Cyber ਠੱਗਾਂ ਤੋਂ ਜ਼ਰਾ ਸਾਵਧਾਨ। Cyber ਠੱਗ ਅਪਣਾ ਰਹੇ ਨੇ ਠੱਗੀ ਦੇ ਨਵੇਂ-ਨਵੇਂ ਤਰੀਕੇ, ਤੁਸੀਂ ਵੀ ਹੋ ਜਾਓ ਸੁਚੇਤ। ਵੇਖੋ ਕਿਹੜੇ ਢੰਗ ਦੇ ਨਾਲ ਹੁਣ ਮਾਰ ਰਹੇ ਨੇ ਠੱਗੀਆਂ, ਕਿਤੇ ਤੁਸੀਂ ਵੀ ਨਾ ਗਵਾ ਬੈਠੋ ਆਪਣੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ। ਜਿਹਾਂ ਇੱਕ ਪਾਸੇ ਜਿੱਥੇ ਟੈਕਨੋਲੋਜੀ ਲਗਾਤਾਰ ਨਵੀਂ ਹੋ ਰਹੀ ਹੈ, ਦੂਜੇ ਪਾਸੇ Cyber ਠੱਗ ਵੀ ਨਵੀਆਂ-ਨਵੀਆਂ ਤਕਨੀਕਾਂ ਦਾ ਇਸਤੇਮਾਲ ਕਰ ਰਹੇ ਨੇ, ਲੋਕਾਂ ਨੂੰ ਠੱਗ ਰਹੇ ਨੇ, ਨਵੇਂ ਤੌਰ ਤਰੀਕੇ ਅਪਣਾ ਰਹੇ ਨੇ। ਪਹਿਲਾਂ ਵਿਦੇਸ਼ਾਂ ਤੋਂ ਰਿਸ਼ਤੇਦਾਰ ਬਣ ਕੇ ਕਾਲ ਕਰਨ ਅਤੇ ਫਿਰ ਕੋਰੀਅਰ ਦੇ ਜ਼ਰੀਏ ਠੱਗੀ ਮਾਰਨ ਤੋਂ ਬਾਅਦ ਹੁਣ Cyber ਠੱਗਾਂ ਨੇ ਇੱਕ ਨਵਾਂ ਤਰੀਕਾ ਅਪਣਾਇਆ, ਜਿਹਦੇ ਵਿੱਚ ਉਹ ਤੁਹਾਨੂੰ ਇਨਵੈਸਟ ਕਰਨ ਦਾ ਲਾਲਚ ਦਿੰਦੇ ਨੇ, ਭੋਲੇ ਭਾਲੇ ਲੋਕਾਂ ਦੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਤੇ ਹੱਥ ਸਾਫ਼ ਕਰ ਜਾਂਦੇ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਇਨਵੈਸਟ ਕਰਨ ਦੇ ਲਈ ਲਾਈਵ ਐਪ ਅਤੇ ਤਸਵੀਰਾਂ ਵੀ ਵਿਖਾਈਆਂ ਜਾਂਦੀਆਂ ਨੇ। ਸੋ A I tool ਦਾ ਇਸਤੇਮਾਲ ਕਰਕੇ Cyber ਠੱਗ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ, ਜਿਸ ਤੋਂ ਸਤਰਕ ਰਹਿਣ ਦੀ ਬੇਹੱਦ ਜ਼ਰੂਰਤ ਹੈ। ਜੇਕਰ ਸਮਾਂ ਰਹਿੰਦੇ ਤੁਸੀਂ Cyber ਸੈੱਲ ਉੱਨੀ ਸੌ ਤੀਹ ਯਾਨੀ ਕਿ ਇੱਕ ਨੌਂ ਤਿੰਨ ਜ਼ੀਰੋ ਨੰਬਰ ਤੇ ਫੋਨ ਕਰਕੇ ਉਸ ਦੀ ਸ਼ਿਕਾਇਤ ਦਰਜ ਕਰਵਾਉਂਦੇ ਹੋ ਤਾਂ ਪਾਈਪਲਾਈਨ ਦੇ ਵਿੱਚ ਪੈਸੇ ਰੋਕੇ ਜਾ ਸਕਦੇ ਨੇ, ਜਿਸ ਨਾਲ ਤੁਹਾਡੇ ਪੈਸੇ ਵਾਪਸ ਆਉਣ ਦੀ ਉਮੀਦ ਵੀ ਬਣੀ ਰਹਿੰਦੀ ਹੈ। ਸੋ Cyber ਸੈੱਲ Ludhiana ਦੇ ਇੰਚਾਰਜ ਜਤਿੰਦਰ ਸਿੰਘ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ, ਜਿਨ੍ਹਾਂ ਨੂੰ ਇਸ ਵਾਰ ਪੰਜਾਬ ਦੇ ਮੁੱਖ ਮੰਤਰੀ ਆਜ਼ਾਦੀ ਦਿਹਾੜੇ ਮੌਕੇ ਮੈਡਲ ਵੀ ਦੇਣ ਜਾ ਰਹੇ ਨੇ। ਉਹਨਾਂ ਕਿਹਾ ਇਨਵੈਸਟਮੈਂਟ ਦੇ ਨਾਮ ਤੇ ਠੱਗੀਆਂ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। Ludhiana ਵਿੱਚ ਹੀ ਜੇ ਗੱਲ ਕਰੀਏ, Cyber ਠੱਗੀ ਦੇ ਰੋਜ਼ਾਨਾ ਵੀਹ ਦੇ ਕਰੀਬ ਮਾਮਲੇ ਆ ਰਹੇ ਨੇ। ਉਹਨਾਂ ਕਿਹਾ ਹੁਣ ਹਾਈ ਕੋਰਟ ਵੀ ਇਸ ਮਾਮਲੇ ਤੇ ਸਖਤੀ ਅਤੇ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰ ਰਹੀ ਹੈ, ਸੋ ਜਿਸ ਨਾਲ ਤੁਹਾਡੀ ਜਮ੍ਹਾਂ ਪੂੰਜੀ ਬਚ ਸਕਦੀ ਹੈ। ਉਹਨਾਂ ਕਿਹਾ ਕਿਸੇ ਵੀ ਕੰਪਨੀ ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ I F C code ਦੇ ਨਾਲ ਜ਼ਰੂਰ ਹੈ ਜਿਹੜਾ I F C code ਨਾਲ ਜ਼ਰੂਰ ਇਹ ਜਾਣ ਲਿਆ ਜਾਵੇ ਕਿ ਜਿੱਥੇ ਤੁਸੀਂ ਪੈਸੇ ਜਮ੍ਹਾਂ ਕਰਵਾ ਰਹੇ ਹੋ ਉਹ ਕਿਸ ਬੈਂਕ ਦੇ ਨਾਲ ਸੰਬੰਧਿਤ ਹੈ, ਕਿਸੇ ਸ਼ਹਿਰ ਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਠੱਗੀ ਤੋਂ ਬਚ ਸਕਦੇ ਹੋ।
ਪਹਿਲਾਂ ਤਾਂ thank you ਜੀ ਤੁਹਾਡੀ ਟੀਮ ਦਾ। ਤੁਸੀਂ ਵੀ ਜਿੱਦਾਂ ਸਮੇਂ-ਸਮੇਂ 'ਤੇ ਆਮ ਪਬਲਿਕ ਨੂੰ, ਲੋਕਾਂ ਨੂੰ ਸਾਡੇ ਮੈਸੇਜ ਰਾਹੀਂ ਜਾਂ ਆਪ ਵੀ ਅਵੇਅਰ ਕਰਦੇ ਰਹਿੰਦੇ ਹੋ ਤਾਂ ਜੋ Cyber ਠੱਗੀ ਦੇ ਸ਼ਿਕਾਰ ਹੋਣ ਤੋਂ ਬਚ ਸਕਣ। ਇਸੇ ਤਰ੍ਹਾਂ ਜਿੱਦਾਂ ਅੱਜ ਤੁਸੀਂ ਸਾਡਾ ਮੈਸੇਜ ਲੈਣ ਆਏ ਹੋ, ਪਹਿਲਾਂ ਤੁਹਾਡਾ ਬਹੁਤ ਧੰਨਵਾਦ। ਅਤੇ ਜਿੱਦਾਂ ਕਿ ਤੁਸੀਂ ਪੁੱਛਿਆ, ਅੱਜ ਕੱਲ੍ਹ ਜਿਹੜੇ ਆ ਇਨਵੈਸਟਮੈਂਟ ਫਰਾਡ ਦੇ ਕੇਸਿਸ ਬਹੁਤ ਜ਼ਿਆਦਾ ਰਿਪੋਰਟ ਹੋ ਰਹੇ ਆ, ਅਤੇ ਇਹਦੇ ਵਿੱਚ ਮੈਂ ਆਮ ਪਬਲਿਕ ਨੂੰ ਅਤੇ Ludhiana ਨਿਵਾਸੀਆਂ ਨੂੰ ਜ਼ਰੂਰ ਅਵੇਅਰ ਕਰਨਾ ਚਾਹੁੰਦਾ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਜੇ ਕੋਈ WhatsApp 'ਤੇ, Facebook 'ਤੇ ਜਾਂ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਖਾਸ ਕਰਕੇ Telegram ਦੇ ਉੱਤੇ ਕੋਈ ਵੀ ਇਨਵੈਸਟਮੈਂਟਸ ਕਰਵਾਉਣ ਸੰਬੰਧੀ ਜੇ ਤੁਹਾਨੂੰ ਕਿਸੇ ਆਈ ਪੀ ਓ ਰਾਹੀਂ ਜਾਂ ਕਿਸੇ ਕੰਪਨੀ ਦੇ ਵਿੱਚ ਟਰੇਡਿੰਗ ਕਰਨ ਦੇ ਲਈ ਕਿਹਾ ਜਾਵੇ, ਤਾਂ ਤੁਸੀਂ ਸਹਿਜ ਸੁਭਾਅ ਸਮਝ ਲਿਓ ਵੀ ਇਸ ਤਰ੍ਹਾਂ ਦਾ ਕੋਈ ਵੀ ਤੁਹਾਡੇ ਨਾਲ Cyber ਠੱਗੀ ਹੋ ਸਕਦੀ ਹੈ, ਜਾਂ ਤੁਹਾਨੂੰ ਕੋਈ ਜੋਬ ਜੋਬ ਫਰੋਮ ਹੋਮ ਦਾ ਲਾਲਚ ਦੇ ਕੇ ਤੁਹਾਨੂੰ ਵੱਧ ਤੋਂ ਵੱਧ ਪੈਸੇ ਕਮਾਉਣ ਦਾ ਲਾਲਚ ਦਿੱਤਾ ਜਾ ਸਕਦਾ ਅਤੇ ਇਸ ਦੇ ਵਿੱਚ ਤੁਹਾਨੂੰ ਛੋਟੀਆਂ ਇਨਵੈਸਟਮੈਂਟ ਕਰਨ ਲਈ ਕਿਹਾ ਜਾ ਸਕਦਾ ਅਤੇ ਇਹ ਛੋਟੇ ਛੋਟੇ ਟਾਸਕ ਦੇ ਕੇ ਤੁਹਾਨੂੰ ਵੱਡੀ ਅਮਾਊਂਟ ਇਨਵੈਸਟ ਕਰਨ ਦੇ ਲਈ ਅਲਿਓਰ ਕੀਤਾ ਜਾਂਦਾ, ਵੱਡਾ ਲਾਹਾ ਦੇਣ ਦੇ ਲਈ ਤੁਹਾਨੂੰ ਲਾਲਚ ਦਿੱਤਾ ਜਾ ਸਕਦਾ ਅਤੇ ਕਿਹਾ ਜਾ ਸਕਦਾ ਵੀ ਜੇ ਤੁਸੀਂ ਇੰਨੇ ਪੈਸੇ ਇਨਵੈਸਟਮੈਂਟ ਕਰੋਗੇ, ਤਾਂ ਵਰਚੁਅਲੀ ਤੁਹਾਨੂੰ ਯਕੀਨ ਦਿਵਾਉਣ ਦੇ ਲਈ ਇੱਕ ਐਪ ਰਾਹੀਂ ਵਰਚੁਅਲੀ ਤੁਹਾਡੀ ਇਨਵੈਸਟਮੈਂਟ ਦਿਖਾਈ ਜਾਂਦੀ ਹੈ ਵੀ ਤੁਹਾਡੇ ਇੰਨੇ ਗੁਣਾ ਪੈਸੇ ਹੋ ਚੁੱਕੇ ਹਨ, ਅਤੇ ਤੁਸੀਂ ਆਮ ਭੋਲੇ ਭਾਲੇ ਲੋਕ ਇਸ ਤਰ੍ਹਾਂ ਦੀ ਲਾਲਚ ਵਿੱਚ ਆ ਜਾਂਦੇ ਹਨ ਅਤੇ ਵੱਡੀ ਅਮਾਊਂਟ ਇਨਵੈਸਟ ਕਰ ਲੈਂਦੇ ਹਨ ਅਤੇ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਲਈ ਜ਼ਰੂਰ ਕ੍ਰੋਸ ਚੈੱਕ ਕਰੋ ਵੀ ਜਿਹੜੇ ਖਾਤੇ 'ਚ ਤੁਸੀਂ ਪੈਸੇ ਪਾ ਰਹੇ ਹੋ ਕਿ ਉਹ ਖਾਤਾ ਕਿਹੜੇ, ਉਹ I F C ਤੋਂ ਸਰਚ ਕਰੋ ਵੀ ਇਹ ਖਾਤਾ ਕਿਹੜੇ ਡਿਸਟ੍ਰਿਕਟ ਨਾਲ ਰਿਲੇਟਡ ਹੈਗਾ, ਕਿਹੜੇ ਬੈਂਕ ਦਾ ਖਾਤਾ ਜਾਂ ਕਿਸ ਨਾਮ 'ਤੇ ਹੈ, ਤੇ ਤੁਸੀਂ ਸਹਿਜ ਸੁਭਾਅ ਸਮਝ ਜਾਓਗੇ ਕਿ ਤੁਹਾਡੇ ਨਾਲ ਸਾਈਬਰ ਠੱਗੀ ਹੋ ਰਹੀ ਹੈ।